ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ Jassi Daudhar Vlogs channel ਤੇ ਜੀ। ਬਾਈ ਕੋਲ ਤਿੰਨ ਚਾਰ ਟਰੈਕਟਰ ਆ, ਤਿੰਨੇ ਚਾਰ ਇਹ ਸੇਲ ਆ। ਕੱਲੇ ਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਬਾਈ ਤੋਂ ਲਾਵਾਂਗੇ ਜੀ। ਇੱਧਰ ਖੜਾ ਹੀ ਫਾਰਮ ਟਰੈਕ 60, ਇੱਥੋਂ ਸ਼ੁਰੂ ਕਰਦੇ ਆਪਾਂ। ਦੇਖ ਸਕਦੇ ਹੋ ਟਰੈਕਟਰ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਦੱਸੋ ਬਾਈ ਜੀ।
ਵਧੀਆ, ਠੀਕ ਹੈ।
ਫਾਰਮ ਟਰੈਕ 60, ਇਹਦੇ ਬਾਰੇ ਦੱਸਿਓ ਮਾੜਾ ਚਾਨਣਾ ਪਾਇਓ।
ਇਹ ਫਾਰਮ 60 ਹੈ ਵੀਰੇ, ਪੰਜਾਬ ਨੰਬਰ ਟਰੈਕਟਰ, ਰੀਜਨਲ ਆ, ਮਗਰਲੇ ਟਾਇਰ ਅੱਧੇ ਆ, ਗੁੱਡੀਅਰ ਕੰਪਨੀ ਦੇ ਆ।
ਠੀਕ ਆ ਜੀ। ਓਰੀਜਨਲ। ਠੀਕ ਠੀਕ ਆ ਜੀ। ਗੁੱਡੀਅਰ ਦੇ ਕੰਪਨੀ ਤੇ ਹੈ ਨਾ ਜੀ।
ਹਾਂਜੀ,
ਤੇ ਮਰਾੜ ਮਰੂੜ ਬਿਲਕੁਲ ਸਾਫ਼ ਆ ਨਾ ਵੀਰੇ?
ਮਰਗਾੜਾ ਮਗੂੜਾਂ ਦਾ ਪੂਰਾ ਸਾਫ ਆ ਤੇ ਮੂਹਰਲੇ ਟਾਇਰ ਹੈਗੇ ਆ ਵੀਰੇ ਪੱਕੇ ਆ, ਮੂਹਰਲੇ ਨਵੇਂ ਵਰਗੇ ਆ।
ਹਾਂ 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 ਹਾਂ, ਬਸ ਉੱਦਾਂ ਹੀ ਖੜਾ ਲਓ ਕੋਈ। ਠੀਕ ਆ ਜੀ।
ਬਾਕੀ ਰਿਮਾਂ ਰੁਮਾਂ ਦਾ ਟਰੈਕਟਰ ਸਾਫ ਪੂਰਾ ਨਗੀਨੇ ਵਰਗਾ ਪਿਆ।
ਠੀਕ ਆ ਵੀਰੇ, ਕੰਡੀਸ਼ਨ ਬਹੁਤ ਵਧੀਆ ਹੈ ਨਾ।
ਹਾਂਜੀ, ਇੰਜਣ ਗੇਅਰ ਦਾ ਪੂਰਾ ਓਕੇ ਆ, ਡਬਲ ਕਲੱਚ ਟਰੈਕਟਰ ਆ।
ਤੇ ਠੀਕ ਆ ਜੀ। ਤੇ ਇਹਦੀ ਬੈਟਰੀ ਬੂਟਰੀ ਕਿਵੇਂ ਵੀਰੇ?
ਬੈਟਰੀ ਬੂਟਰੀ ਨਵੀਂ ਆ ਵੀਰੇ ਜਮਾਂ,
ਠੀਕ ਆ ਜੀ, ਬਿਲਕੁਲ ਓਕੇ ਆ।
ਬਿਲਕੁਲ ਓਕੇ। ਬਾਕੀ ਡੈਕ ਡੁੱਕ ਚੱਲਦਾ ਓਰੀਜਨਲ, ਸਾਰਾ ਟਰੈਕਟਰ ਓਰੀਜਨਲ ਵੀਰੇ।
ਤੇ ਰੰਗ ਰੋਗਣ ਵੀਰੇ ਕਿਵੇਂ, ਓਰੀਜਨਲ ਆ ਸਾਰਾ? ਠੀਕ ਆ ਜੀ। ਟੱਚਿੰਗ ਤਾਂ ਨਹੀਂ ਕਿਸੇ ਪਾਸੇ?
ਨਾ ਨਾ ਨਾ, ਟੱਚਿੰਗ ਹੈ ਨਹੀਂ, ਪੂਰਾ ਵੀ ਨਹੀਂ ਕਿਸੇ ਪਾਸੇ।
ਠੀਕ ਆ ਜੀ। ਤੇ ਕਾਗਜ਼ ਪੱਤਰ ਕਿਵੇਂ ਵੀਰੇ?
ਪੰਜਾਬ ਨੰਬਰ ਟਰੈਕਟਰ ਵੀਰੇ, ਫਸਟ ਪਾਰਟੀ ਦਾ, ਫਸਟ ਪਾਰਟੀ ਦਾ ਓਕੇ ਵੀਰੇ, ਪੰਜਾਬ ਨੰਬਰ ਟਰੈਕਟਰ ਆ ਬੰਦਾ।
ਠੀਕ ਆ ਜੀ, ਫਸਟ ਪਾਰਟੀ ਦਾ, ਕਾਗਜ਼ ਪੱਤਰ ਓਕੇ ਹੋਣਗੇ। ਠੀਕ ਆ ਜੀ। ਕਿੰਨਾ ਮਾਡਲ ਆ ਵੀਰੇ ਇਹ?
ਮਾਡਲ 2007 ਆ ਜੀ।
2007 ਮਾਡਲ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਦਾ ਡਿਮਾਂਡ ਇਹਦੀ ਕਰਦੇ 2.5 ਲੱਖ ਰੁਪਈਆ।
ਓਕੇ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ?
ਹਾਂ, ਵੀਡੀਓ ਦੇਖ ਕੇ ਆਓਗੇ ਤਾਂ 15,000 ਰੁਪਈਆ ਮਾਨਤਾਨ ਕਰਦਾ, 2,35,000 ਦਾ ਟਰੈਕਟਰ ਦੇਵਾਂਗੇ।
ਲਓ ਵੀ ਮਤਲਬ 15,000 ਰੁਪਿਆ ਡਿਸਕਾਊਂਟ ਆ। ਦੇਖ ਸਕਦੇ ਟਰੈਕਟਰ ਕੰਡੀਸ਼ਨ ਤੁਸੀਂ ਦੇਖ ਸਕਦੇ, ਇੱਕ ਵਾਰੀ ਫੇਰ ਚਾਨਣਾ ਪਾ ਦਿੰਨੇ ਦੂਰੋਂ।
ਪੂਰਾ ਸਾਫ ਸੁਥਰਾ ਟਰੈਕਟਰ ਪਿਆ, ਰਿਮਾ ਰੁਮਾ ਦਾ, ਬਾਡੀ ਲਾਈਨ ਦਾ,
ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਬਾਡੀ ਲਾਈਨ ਦਾ ਵੀ ਦੇਖ ਸਕਦਾ, ਰੈਮ ਰੂਮ ਬਿਲਕੁਲ ਸਾਫ਼ ਪਿਆ, ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ, 101% ਗਾਰੰਟੀ ਆ ਬਾਈ ਦੀ।
ਪੱਕੇ ਟਾਇਰ ਆ ਟਰੈਕਟਰ,
ਦੇਖ ਸਕਦੇ ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦਾ ਜੀ।
ਹੁੱਕ ਵੀ ਤਾਂ ਠਾਂ ਵਾਲੀ ਲੱਗੀ ਹੋਈ,
ਠੀਕ ਆ ਜੀ।
ਐਡਜਸਟੇਬਲ ਹੁੱਕ।
ਦੇਖ ਸਕਦੇ ਮਤਲਬ ਹੁੱਕ ਵੀ ਤਾਂ ਠਾਂ ਵਾਲੀ ਲੱਗੀ ਆ ਬਾਈ ਕਹਿੰਦਾ, ਤੇ ਬਾਹਲੀ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਬਾਕੀ ਇੱਧਰ ਸਵਰਾਜ ਖੜਾ ਜੀ ਆਪਣੇ ਕੋਲੇ।
744 ਹੈ ਵੀਰੇ, 2002 ਮਾਡਲ, ਪੰਜਾਬ ਨੰਬਰ ਟਰੈਕਟਰ ਆ, ਫਸਟ ਪਾਰਟੀ ਦਾ, ਆਧਾਰ ਕਾਰਡ ਤੱਕ ਨਾਲ ਆ ਟਰੈਕਟਰ ਦੇ।
ਠੀਕ ਆ ਜੀ। ਠੀਕ ਆ ਵੀਰ।
ਠੀਕ ਹੈ ਜੀ, ਡਬਲ ਕਲੱਚ ਆ, ਬੈਕ ਟਾਇਰ ਤਾਂ ਮੰਨ ਲਓ 14 ਵਾਲੇ ਅੱਧੇ ਹੈਗੇ ਆ, ਮੂਹਰਲੇ MRF ਦੇ ਨਵੇਂ ਵਰਗੇ ਆ।
ਓਕੇ ਜੀ। ਠੀਕ ਆ ਵੀਰੇ।
ਬਾਕੀ ਬਾਡੀ ਲਾਈਨ ਦਾ ਸ਼ੋਅ ਸ਼ਾ ਦਾ ਰੀਜਨਲ ਸਾਰਾ।
ਠੀਕ ਆ ਵੀਰੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀਰੇ?
ਇੰਜਨ ਗੇਅਰ ਬਾਈ ਵਾਹ ਕੇ ਲੈ ਜਾਵੇ ਟਰੈਕਟਰ, ਪ੍ਰੈਸ਼ਰ ਡਾਊਨ ਕਰ ਜਾਵੇ, ਤੇਲ ਸਾਡਾ।
ਅੱਛਾ, ਇਹ ਫਸਟ ਪਾਰਟੀ ਹੈ ਵੀਰੇ?
ਇਹ ਫਸਟ ਪਾਰਟੀ ਹੈ ਵੀਰੇ,
ਓਕੇ ਜੀ। ਤੇ ਮਾਡਲ 2002 ਆ ਹਨਾ?
2002 ਜੀ, ਡੀਲੈਕਸ ਹਿੱਸੇ ਵਾਲਾ।
ਤੇ ਠੀਕ ਆ ਜੀ। ਡਿਮਾਂਡ ਦੀ ਜੇ ਗੱਲ ਕਰੀਏ ਬਾਈ?
ਡਿਮਾਂਡ ਵੀਰੇ 2,30,000 ਰੁਪਈਆ।
2,30,000।
ਹਾਂਜੀ, 15,000 ਮਾਨ ਕਰਾਂਗੇ ਇਹਦੇ ਵਿੱਚੋਂ ਵੀ, 15 ਕਰ।
ਠੀਕ ਆ ਜੀ। 15,000 ਇਹਦੇ ਚ ਹਨਾ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ।
ਹਾਂਜੀ, 15 ਮੈਂ ਮਾਨ ਕਰਦਾ ਜਿਹੜਾ ਵੀਡੀਓ ਦੇਖ।
ਲੇਕ ਸ਼ੇਕ ਦਾ ਨੇ ਵੀਰੇ ਕਿਸੇ ਪਾਸੇ?
ਵੀਰੇ ਚੈੱਕ ਕਰ ਲੈ ਟਰੈਕਟਰ ਖੜਾ ਕਿਸੇ ਪਾਸੇ, ਤੌਂਕਾ ਵੀ ਸਿੱਟਿਆ ਦਿਖਾ ਦੇ।
ਲਓ ਵੀ ਮਤਲਬ ਇਹਦੀ ਵੀ ਗਾਰੰਟੀ ਆ ਬਾਈ, ਫੁੱਲ ਗਾਰੰਟੀ ਦਿੰਦਾ ਵਾ।
ਬਾਡੀ ਬੂਡੀ ਰੰਗ ਉਵੇਂ ਪਿਆ, ਮਗਰੋਂ ਰੈਮ ਰੂਮ ਵੇਖ ਟਰੈਕਟਰ ਦੇ ਉਵੇਂ ਸਾਫ ਸੁਥਰੇ ਪਏ।
ਹਾਂ, ਚਾਸੀ ਚੂਸੀ ਹਨਾ ਬਿਲਕੁਲ ਸਾਫ਼ ਹੀ ਆ। ਤੇ ਆ ਜਾਓ ਬਾਈ ਜੀ, ਇੱਧਰੋਂ ਦੱਸਿਓ ਜੀ।
ਵੱਡਾ ਬੰਪਰ ਅੱਗੇ ਆ ਟਰੈਕਟਰ, ਅੱਗੇ ਫੋਰਡ ਆ ਗਿਆ ਜੀ।
ਆ ਫੋਰਡ ਖੜਾ ਜੀ ਆਪਣੇ ਕੋਲੇ 3230।